ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਤੇ, ਗੁੱਡ ਮਾਰਨਿੰਗ ਸਾਰਿਆਂ ਨੂੰ। ManRajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਲਓ ਜੀ, ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਬਣਾ ਰਹੇ ਹਾਂ ਸਾਗ ਤੇ ਅੱਜ ਤੁਹਾਡੇ ਨਾਲ ਵਲੌਗ ਵੀ ਸ਼ੇਅਰ ਕਰਾਂਗੇ, ਨਾਲੇ ਆਪਾਂ ਸਾਗ ਦੀ ਰੈਸਪੀ ਦੱਸਾਂਗੇ, ਨਾਲੇ ਅਸੀਂ ਦੱਸਾਂਗੇ ਜੀ ਵੀ ਕਿਹੜੇ ਤਰੀਕੇ ਨਾਲ ਅਸੀਂ ਸਾਗ ਬਣਾਉਂਦੇ ਹਾਂ ਜਿਹੜਾ ਅਸੀਂ 8-10 ਦਿਨ ਤੱਕ ਇਸ ਨੂੰ ਸਟੋਰ ਕਰਕੇ ਰੱਖ ਲੈਂਦੇ ਹਾਂ ਤੇ ਖਰਾਬ ਹੋਣ ਤੋਂ ਵਧੀਆ ਬਚਿਆ ਰਹਿੰਦਾ ਹੈ ਜੀ। ਤੇ ਚਲੋ ਜੀ, ਇਸ ਦੇ ਨਾਲ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਟਾਈਮ ਇੱਥੇ ਸਵੇਰ ਦੇ 9 ਵਜੇ ਦਾ ਹੋ ਗਿਆ ਆ ਤੇ ਸਾਗ ਜਿਹੜਾ ਸੀਗਾ ਉਹ ਆਪਾਂ ਕੱਟ ਕੇ ਕੱਲ੍ਹ ਸ਼ਾਮ ਦਾ ਹੀ ਰੱਖ ਲਿਆ ਸੀਗਾ ਤੇ ਪੌਣੇ ਨਾਲ ਢੱਕਤਾ ਸੀਗਾ, ਇਸ ਤਰ੍ਹਾਂ ਬਾਹਰ ਹੀ ਰੱਖਤਾ ਸੀਗਾ ਵੀ ਫਿਰ ਗਰਮੈਸ਼ ਨਾਲ ਖਰਾਬ ਨਹੀਂ ਹੁੰਦਾ ਗਾ ਨਾ ਤੇ ਚੀੜਾ ਜਿਹਾ ਨਹੀਂ ਹੁੰਦਾ ਫਿਰ। ਤੇ ਹੁਣ ਮੈਂ ਇੱਥੇ ਪਹਿਲਾਂ ਮੈਂ ਕਿਹਾ ਚੁੱਲ੍ਹੇ 'ਚ ਚੰਗੀ ਤਰ੍ਹਾਂ ਅੱਗ ਬਾਲ ਲਾਂ, ਕਿਉਂਕਿ ਆਪਾਂ ਸਾਗ ਹਮੇਸ਼ਾ ਚੁੱਲ੍ਹੇ 'ਤੇ ਬਣਾਉਂਦੇ ਹਾਂ। ਦੇਖੋ, ਜਿਹੜਾ ਚੁੱਲ੍ਹੇ 'ਤੇ ਬਣੀ ਹੋਈ ਚੀਜ਼ ਅਤੇ ਜਿਹੜੀ ਕੁੱਕਰ ਦੇ ਵਿੱਚ ਬਣੀ ਹੋਈ ਚੀਜ਼ ਦੇ ਟੇਸਟ ਦਾ ਬਹੁਤ ਫਰਕ ਹੁੰਦਾ ਆ। ਤੇ ਇੱਥੇ ਮੈਂ ਇਹ ਪਤੀਲੇ ਦੇ ਵਿੱਚ ਪਾ ਲਿਆ ਪਾਣੀ ਤੇ ਪਾਣੀ 'ਤੇ ਹੁਣ ਇਸ ਵਿੱਚ ਨਮਕ ਪਾ ਦੇਣਾ ਤੇ ਇਸ ਨੂੰ ਉਬਲਣ ਵਾਸਤੇ ਰੱਖ ਦੇਣਾ ਆ। ਠੀਕ ਹੈ, ਜਿਨ੍ਹਾਂ ਦਾ ਚਲੋ ਨਹੀਂ ਸਰਦਾ ਹੈ ਨਾ, ਚੁੱਲ੍ਹੇ ਨਹੀਂ ਵੀ ਵਰਤਦੇ, ਕਈ ਜੇ ਸ਼ਹਿਰਾਂ 'ਚ ਹੁੰਦੇ ਕੁੱਕਰ 'ਚ ਬਣਾਉਂਦੇ ਆ, ਪਰ ਤੁਸੀਂ ਚੁੱਲ੍ਹੇ 'ਤੇ ਬਣਾ ਕੇ ਸਾਗ ਅਤੇ ਇੱਕ ਕੁੱਕਰ 'ਚ ਬਣਾ ਕੇ ਸਾਗ, ਉਹਦਾ ਟੇਸਟ ਦੇਖਿਓ ਜੀ, ਬਹੁਤ ਫਰਕ ਰਹਿੰਦਾ ਆ। ਤੇ ਲਓ ਜੀ, ਇੱਥੇ ਆਪਾਂ ਦੋ ਲੱਕੜਾਂ ਲਾਤੀਆਂ ਸੀਗੀਆਂ, ਕਿਉਂਕਿ ਦੋ ਲੱਕੜਾਂ ਤੋਂ ਬਿਨਾਂ ਤਾਂ ਸਾਗ ਬਣਨਾ ਹੀ ਨਹੀਂ ਗਾ। ਤੇ ਕੱਟ ਕੇ ਧੋ ਵਗੈਰਾ ਰੱਖ ਕੇ ਆਪਾਂ ਵਧੀਆ ਸਾਫ਼ ਕਰਕੇ ਰੱਖ ਲਿਆ ਸੀਗਾ। ਤੇ ਇੱਥੇ ਮੈਂ ਹੁਣ ਸਵੇਰ ਦੀ ਸਬਜ਼ੀ ਦੀ ਵੀ ਤਿਆਰੀ ਕਰਨ ਲੱਗ ਗਈ ਸੀਗੀ। ਤੇ ਇੱਥੇ ਮੈਂ ਸਬਜ਼ੀ ਬਣਾ ਰਹੀ ਸੀ ਗੰਢੇ ਅਦਰਕ ਦੀ, ਜਿਹੜੀ ਦੁੱਧ ਵਾਲੀ ਸਾਡੇ ਮਾਲਵੇ 'ਤੇ ਜ਼ਿਆਦਾਤਰ ਖਾਂਦੇ ਆ ਜੀ, ਉਹ ਵਾਲੀ ਸਬਜ਼ੀ ਬਣਾਉਣ ਲੱਗੀ ਸੀ, ਕਿਉਂਕਿ ਸਾਗ ਜਿਹੜਾ ਆ ਉਹ 7-8 ਘੰਟੇ ਰਿੱਝੂਗਾ, ਸ਼ਾਮ ਤਾਈਂ ਜਾ ਕੇ ਤਿਆਰ ਹੋਊਗਾ ਨਾ, ਫੇਰ ਹੀ ਸਵਾਦ ਬਣਦਾ ਆ ਵੀ ਜਿਹੜਾ 7-8 ਘੰਟੇ ਰਿੱਝਦਾ ਆ ਨਾ। ਤੇ ਕੁੱਕਰ ਦੇ ਵਿੱਚ ਚਲੋ ਵੀ 7-8 ਸੀਟੀਆਂ 'ਚ ਬਣ ਜਾਂਦਾ ਆ, ਪਰ ਉਹਦਾ ਟੇਸਟ ਜਿਹੜਾ ਆ ਇਹ ਸਾਗ 'ਚ ਨਹੀਂ ਆਉਂਦਾ। ਇਸ ਤੋਂ ਇਲਾਵਾ ਜੇ ਇਹੀ ਸਾਗ ਆਪਾਂ ਕੁੱਜੇ ਵਿੱਚ ਧਰਦੇ ਹਾਂ, ਫਿਰ ਤਾਂ ਹੋਰ ਵੀ ਜ਼ਿਆਦਾ ਸਵਾਦ ਬਣਦਾ ਹੈ। ਚਲੋ ਜੀ, ਸਾਡੇ ਜਿਹੜਾ ਕੁੱਜਾ ਆ ਉਹਦੀ ਮਿੱਟੀ ਜਿਹੜੀ ਵਧੀਆ ਨਹੀਂ ਨਿਕਲੀ, ਇਸ ਕਰਕੇ ਸਾਨੂੰ ਪਤੀਲੇ ਵਿੱਚ ਹੀ ਧਰਨਾ ਪੈਂਦਾ ਆ ਜੀ। ਤੇ ਚਲੋ ਜੀ, ਨਾਲ ਦੀ ਨਾਲ ਮੈਂ ਕਰ ਰਹੀ ਸੀਗੀ ਕੰਮ ਤੇ ਲਸਣ ਆਪਾਂ ਪਹਿਲਾਂ ਹੀ ਛਿੱਲ ਕੇ ਰੱਖ ਲਿਆ ਸੀਗਾ ਤੇ ਸਾਗ ਆਪਣਾ ਕੱਟਿਆ ਪਿਆ ਆ। ਤੇ ਇੰਨਾ ਐਵੇਂ ਨਾ ਵੀ ਜਦੋਂ ਕੰਮ ਕਾਜ ਇਕੱਲੇ ਜਾਣੇ ਨੂੰ ਬਹੁਤ ਹੋ ਜਾਂਦੇ ਆ ਤੇ ਸਾਗ ਜਿਹੜਾ ਇਹ ਸਾਰਾ ਦਿਨ ਮੰਗਦਾ, ਕਿਉਂਕਿ ਮੈਂ ਕੱਲ੍ਹ ਸ਼ਾਮੀ ਉਸਨੂੰ ਸਵਾਰਿਆ, ਸਾਫ਼ ਕੀਤਾ, ਕੱਟਿਆ, ਇਸ ਵਿੱਚ ਮੈਨੂੰ 2 ਘੰਟੇ ਲੱਗ ਗਏ। ਹਾਲਾਂਕਿ ਮੈਂ ਦਾਤ ਨਾਲ ਵੀ ਕੱਟ ਲੈਂਦੀ ਹਾਂ, ਮੈਨੂੰ ਦਾਤ ਨਾਲ ਵੀ ਸਾਗ ਕੱਟਣਾ ਆਉਂਦਾ, ਪਰ ਚਲੋ ਹੁਣ ਅਸੀਂ ਮਸ਼ੀਨ ਲਿਆਂਦੀ ਹੋਈ ਹੈ, ਜਿਹੜਾ ਦਾਤ ਆ ਤਿੱਖਾ ਕਰਨ ਵਾਲਾ ਖੁੰਡਾ ਪਿਆ ਆ, ਇਸ ਕਰਕੇ ਹੁਣ ਦਾਤ ਦਾ ਕਦੇ ਯੂਜ਼ ਹੀ ਨਹੀਂ ਕੀਤਾ ਗਾ। ਹੁਣ ਜਦੋਂ ਦੀ ਮਸ਼ੀਨ ਆ ਗਈ, ਚਲੋ ਮਸ਼ੀਨ 'ਤੇ ਹੀ ਕਰ ਲਈਦਾ, ਪਰ ਮਸ਼ੀਨ ਵੀ ਧੋਣੀ ਸਾਫ਼ ਕਰਨੀ ਬੜੀ ਔਖੀ ਹੋ ਜਾਂਦੀ, ਉਹਨੂੰ ਵੀ 15-20 ਮਿੰਟ ਲੱਗ ਜਾਂਦੇ ਆ ਸਾਫ਼ ਕਰਨ ਵਾਸਤੇ, ਹੈ ਨਾ। ਦਾਤ ਨਾਲ ਕੱਟਦੇ ਸੀਗੇ ਅਤੇ ਵਧੀਆ ਸੀਗਾ।
ਤੇ ਇੱਥੇ ਮੈਂ ਚੰਗੀ ਤਰ੍ਹਾਂ ਅੱਗ ਪਹਿਲਾਂ ਬਾਲ ਲਈ ਸੀਗੀ, ਲੂਣ ਵਿੱਚ ਪਾਤਾ ਆ। ਆਪਾਂ ਵੈਸੇ ਰਿੱਝਣ ਵਾਸਤੇ ਪਾਤਾ ਨਾ, ਵੀ ਲੂਣ ਆਪਾਂ ਤਾਂ ਪਾਉਂਦੇ ਸਾਗ 'ਚ, ਸਾਗ ਜਿਹੜਾ ਹੁੰਦਾ ਛੇਤੀ ਗਲ ਜਾਂਦਾ, ਵੀ ਪੱਕ ਜਾਂਦਾ ਛੇਤੀ, ਹੈ ਨਾ। ਤਾਂ ਕਰਕੇ ਇੱਕ ਵਾਰੀ ਉਨਾ ਕੁ ਪਾਤਾ ਸੀਗਾ। ਜੇ ਸਾਨੂੰ ਘੱਟ ਲੱਗੂਗਾ ਤਾਂ ਫਿਰ ਅਸੀਂ ਤੜਕੇ 'ਚ ਪਾ ਲੈਂਦੇ ਹੁੰਦੇ ਹਾਂ ਜੀ। ਅਤੇ ਇੱਧਰ ਮੈਂ ਸਾਰੀ ਜਿਹੜੀ ਆ ਸਬਜ਼ੀ ਦੀ ਵੀ ਤਿਆਰੀ ਕਰੀ ਜਾਂਦੀ ਸੀ ਨਾਲ ਦੀ ਨਾਲ। ਮੈਂ ਕਿਹਾ ਇੱਕ ਵਾਰੀ ਲੱਕੜਾਂ ਨੂੰ ਚੰਗੀ ਤਰ੍ਹਾਂ ਲੱਗ ਜੂਗੀ ਨਾ ਅਤੇ ਫਿਰ ਵਧੀਆ ਆ। ਅਤੇ ਅਸੀਂ ਜ਼ਿਆਦਾਤਰ ਗੰਦਲਾਂ ਵਾਲਾ ਸਾਗ ਹੀ ਖਾਂਦੇ ਹਾਂ, ਪੱਤੇ ਵਾਲਾ ਸਾਗ ਅਸੀਂ ਬਹੁਤ ਘੱਟ ਖਾਂਦੇ ਹਾਂ ਜੀ। ਸਾਨੂੰ ਵਧੀਆ ਨਹੀਂ ਲੱਗਦਾ। ਜਿਹੜਾ ਗੰਦਲਾਂ ਦਾ ਸਾਗ ਹੈ ਨਾ, ਉਹ ਵਧੀਆ ਜ਼ਿਆਦਾ ਟੇਸਟੀ ਬਣਦਾ ਆ। ਅਤੇ ਚਲਾਈ ਦਾ ਸਾਗ ਜ਼ਰੂਰ ਬਣਾ ਲੈਂਦੇ ਹੁੰਦੇ ਹਾਂ, ਉਹ ਸਵਾਦ ਲੱਗਦਾ ਨਾ। ਚਲਾਈ ਦਾ ਤਾਂ ਚਲੋ, ਚਲਾਈ ਤਾਂ ਗਰਮੀ ਦੇ ਵਿੱਚ ਵੀ ਹੁੰਦੀ ਰਹਿੰਦੀ, ਹੁਣ ਸਰ੍ਹੋਂ ਤਾਂ ਇਸ ਮੌਸਮ 'ਚ ਹੀ ਹੁੰਦੀ ਆ। ਅਤੇ ਇੱਕ ਵਾਰੀ ਆਪਾਂ ਸਾਗ ਬਣਾ ਕੇ ਖਾ ਲਿਆ ਆ, ਹੁਣ ਦੂਜੀ ਵਾਰੀ ਬਣਾਉਣ ਦੀ ਤਿਆਰੀ ਕਰ ਰਹੇ ਹਾਂ ਜੀ। ਅਤੇ ਸਾਗ ਲੈ ਲੈਂਦਾ ਸਾਰਾ ਦਿਨ, ਅਤੇ ਇਸ ਕਰਕੇ ਸਾਰਾ ਦਿਨ ਹੀ ਸਾਗ ਦੇ ਦੁਆਲੇ ਲੱਗੇ ਰਹੀਦਾ ਆ। ਇਸ ਕਰਕੇ ਮੈਂ ਕੱਲ੍ਹ ਹੀ ਕੱਟ ਕੇ ਰੱਖ ਲਿਆ ਸੀਗਾ, ਵੀ ਫਿਰ ਇੰਨਾ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਨਾ। ਹੁਣ ਸਵੇਰੇ ਧਰ ਦੂੰਗੀ, 6-7 ਘੰਟੇ ਵਧੀਆ ਇਹ ਰਿੱਝੀ ਜਾਊਗਾ ਅਤੇ ਫਿਰ ਉਸ ਤੋਂ ਬਾਅਦ ਇਹਨੂੰ ਤੜਕਾ ਲਾ ਦੂੰਗੀ ਜੀ। ਜੀ ਪਾਣੀ ਜਿਹੜਾ ਉਹ ਰਿੱਝਣ ਲੱਗ ਗਿਆ, ਵਧੀਆ ਉਬਲਣ ਲੱਗ ਗਿਆ। ਅਤੇ ਇਹ ਸਾਗ ਮੈਂ ਧੋ ਕੇ ਵਧੀਆ ਰੱਖਿਆ ਹੋਇਆ ਸੀਗਾ, ਨਿਚੜ ਗਿਆ ਬਿਲਕੁਲ। ਅਤੇ ਹੁਣ ਮੈਂ ਇਸ ਵਿੱਚ ਪਾ ਦੂੰਗੀ। ਅਤੇ ਇਹ ਵੀ ਯਾਨੀ ਕਿ ਸਾਰਾ ਸਾਗ ਇੱਕ ਵਾਰੀ 'ਚ ਨਹੀਂ ਪੈਣਾ ਨਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਪੈਣਾ, ਕਿਉਂਕਿ ਸਾਗ ਵਾਹਵਾ ਹੈ ਅਤੇ ਪਤੀਲਾ ਛੋਟਾ ਆ। ਅਤੇ ਜਿਵੇਂ ਜਿਵੇਂ ਰਿੱਝੀ ਜਾਊਗਾ, ਉਵੇਂ ਉਵੇਂ ਇਹ ਘੱਟ ਹੁੰਦਾ ਜਾਊਗਾ ਅਤੇ ਪਤੀਲੇ ਦੇ ਵਿੱਚ ਫਿਰ ਸਾਗ ਪੈਂਦਾ ਜਾਊਗਾ ਜੀ। ਪਹਿਲਾਂ ਵਾਲੇ ਟਾਈਮ 'ਚ ਤਾਂ ਇੰਨੇ ਇੰਨੇ ਵੱਡੇ ਪਰਿਵਾਰ ਹੁੰਦੇ ਸੀਗੇ, ਹੈ ਨਾ, ਅਤੇ ਭਾਂਡੇ ਵੀ ਵੱਡੇ ਵੱਡੇ ਹੁੰਦੇ ਸੀਗੇ ਅਤੇ ਇੰਨੀ ਇੰਨੀ ਜ਼ਿਆਦਾ ਚੀਜ਼ ਬਣਦੀ ਹੁੰਦੀ ਸੀਗੀ। ਚਲੋ ਹੁਣ ਤਾਂ ਪਰਿਵਾਰ ਛੋਟੇ ਹੋ ਗਏ ਆ, ਅਤੇ ਫਿਰ ਵੀ ਸਾਗ ਦਾ ਤਾਂ ਲਾਹਾ ਹੁੰਦਾ ਵੀ ਕਈ ਦਿਨਾਂ ਦਾ ਧਰ ਲਈਏ। ਅਤੇ ਲਓ ਜੀ, ਸਾਗ ਪਾ ਕੇ ਉਸ ਤੋਂ ਬਾਅਦ ਮੈਂ ਲਸਣ ਇਹ ਇਸ ਵਿੱਚ ਪਾਤਾ ਅਤੇ ਨਾਲ ਹੀ ਪਾਤੀਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਅਸੀਂ ਕੁੱਟ ਕੇ ਨਹੀਂ ਪਾਉਂਦੇ ਹੁੰਦੇ, ਕਿਉਂਕਿ ਸਾਗ ਜਿਵੇਂ ਜਿਵੇਂ ਗਲੂਗਾ ਤੇ ਇਹ ਵਧੀਆ ਰਿੱਝ ਜਾਂਦੀਆਂ ਆ।
ਜੀ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਸਾਗ ਪਾਈ ਗਈ, ਤਿੰਨ ਚਾਰ ਵਾਰੀ ਸਾਗ ਪਾਤਾ। ਤੇ ਦੇਖੋ ਜੀ, ਉਬਲ ਉਬਲ ਕੇ ਇੱਧਰ ਪਤੀਲੇ ਨਾਲ ਵੀ ਜੰਮ ਗਿਆ ਇਹ। ਤੇ ਕੁੱਜੇ 'ਚ ਅਸੀਂ ਤਾਂ ਨਹੀਂ ਬਣਾਉਂਦੇ, ਕਿਉਂਕਿ ਜਿਹੜਾ ਅਸੀਂ ਕੁੱਜਾ ਲਿਆਇਆ ਹੋਇਆ ਨਾ, ਉਹ ਵਧੀਆ ਵੈਰਾਈਟੀ ਦਾ ਨਹੀਂ ਨਿਕਲਿਆ, ਪਤਾ ਨਹੀਂ ਕਿਹੋ ਜਿਹੀ ਮਿੱਟੀ ਆ ਉਹਦੀ, ਤੇ ਉਹ 'ਚ ਟਾਈਮ ਬਹੁਤ ਲੱਗਦਾ ਚੀਜ਼ ਬਣਨ ਦੇ ਵਿੱਚ। ਇਸ ਕਰਕੇ ਪਤੀਲੇ ਦੇ ਵਿੱਚ ਹੀ ਬਣਾ ਲਈਦਾ। ਤੇ ਹੁਣ ਦੇਖੋ, ਇਹਨੂੰ 6-7 ਘੰਟੇ ਹੋ ਗਏ ਰਿੱਝਦੇ ਨੂੰ, ਟਾਈਮ ਹੋ ਚੱਲਿਆ 4 ਵਜੇ ਦਾ ਹੁਣ। ਤੇ ਬਸ ਹੁਣ ਵੀ ਮੈਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਰਹੀ ਸੀ ਵੀ ਜਿਹੜਾ ਹਲਕਾ ਫੁਲਕਾ ਪਾਣੀ ਹੈਗਾ ਇਹ ਸੁੱਕ ਜਾਵੇ।
ਟਾਈਮ ਹੋ ਗਿਆ 3 ਵਜੇ ਦਾ। ਅਤੇ ਇਹ ਮੈਂ ਉੱਤੋਂ ਲਿਆਈ ਸੀਗੀ ਛੱਤ ਤੋਂ ਪਿਆਜ਼, ਅਤੇ ਨਾਲ ਹੀ ਉੱਤੇ ਅਸੀਂ ਧਨੀਆ ਲਾ ਰੱਖਿਆ, ਪਾਲਕ ਲਾ ਰੱਖੀ ਹੈ, ਮੇਥੇ ਵਗੈਰਾ ਲਾ ਰੱਖੇ ਆ। ਅਤੇ ਮੇਥੇ ਪਾਲਕ ਤਾਂ ਚਲੋ ਅਸੀਂ ਸਾਗ ਦੇ ਵਿੱਚ ਹੀ ਕੱਟ ਲਏ ਸੀ ਪਹਿਲਾਂ, ਅਤੇ ਹੁਣ ਮੈਂ ਧਨੀਆ ਤੋੜ ਲਿਆਈ ਸੀਗੀ ਵਿੱਚ ਪਾਉਣ ਵਾਸਤੇ। ਅਤੇ ਬਾਕੀ ਮੈਂ ਤੜਕਾ ਕੱਟਣ ਲੱਗੀ ਸੀਗੀ। ਹਰੀਆਂ ਮਿਰਚਾਂ ਅਤੇ ਲਸਣ ਤਾਂ ਆਪਾਂ ਵਿੱਚੇ ਪਾ ਲਿਆ ਸੀਗਾ। ਜੇ ਅਸੀਂ ਲਾਲ ਮਿਰਚਾਂ ਪਾਉਂਦੇ ਹੁੰਦੇ ਹਾਂ, ਫਿਰ ਅਸੀਂ ਕੁੱਟ ਕੇ ਪਾ ਦਈਦੀਆਂ ਨਾ, ਯਾਨੀ ਕਿ ਜਿਹੜੀਆਂ ਸਾਬਤ ਲਾਲ ਮਿਰਚਾਂ ਹੁੰਦੀਆਂ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਆ। ਅਤੇ ਹੁਣ ਇੱਕ ਦਿਨ ਬਸ ਜਿਹੜੀਆਂ ਲਿਆਂਦੀਆਂ ਸੀ, ਉਹਨਾਂ ਦੀ ਚਟਨੀ ਕੁੱਟ ਕੇ ਖਾ ਲਈ, ਕਈ ਦਿਨ ਖਾਈ ਗਏ। ਅਤੇ ਇਸ ਕਰਕੇ ਲਾਲ ਅਤੇ ਸਾਬਤੀਆਂ ਮਿਰਚਾਂ ਹੈ ਨਹੀਂ ਸੀਗੀਆਂ, ਇਸ ਕਰਕੇ ਹਰੀਆਂ ਮਿਰਚਾਂ ਪਾਤੀਆਂ। ਹਰੀਆਂ ਮਿਰਚਾਂ ਵੀ ਜਦੋਂ ਬਹੁਤ ਵਧੀਆ ਹੁੰਦੀਆਂ ਨਾ, ਤੇ ਸਾਗ ਦੇ ਵਿੱਚ ਕਿੰਨੇ ਮਿਨਰਲਸ ਵਗੈਰਾ ਹੁੰਦੇ। ਇਸੇ ਕਰਕੇ ਤਾਂ ਸਾਗ ਜਿਹੜਾ ਆਪਾਂ ਕਈ ਦਿਨਾਂ ਤੱਕ ਤੜਕਾ ਲਾ ਲਾ ਕੇ ਗਰਮ ਕਰਕੇ ਖਾ ਸਕਦੇ ਹਾਂ ਨਾ। ਯਾਨੀ ਕਿ ਦੂਜੀਆਂ ਜਿਹੜਾ ਦਾਲਾਂ ਸਬਜ਼ੀਆਂ ਹੁੰਦੀਆਂ, ਉਹਨਾਂ ਨੂੰ ਆਪਾਂ ਦੁਬਾਰਾ ਗਰਮ ਕਰਦੇ ਹਾਂ ਤਾਂ ਉਹਨਾਂ ਦੇ ਜਿਹੜੇ ਮਿਨਰਲਸ ਹੁੰਦੇ ਉਹ ਖਤਮ ਹੋ ਜਾਂਦੇ, ਘੱਟ ਹੋ ਜਾਂਦੇ ਆ। ਤੇ ਹੁਣ ਮੈਂ ਤੜਕੇ ਦੀ ਤਿਆਰੀ ਕਰ ਲਈ ਸੀਗੀ ਤੇ ਅਦਰਕ, ਟਮਾਟਰ ਤੇ ਗੰਢੇ ਵਗੈਰਾ ਜਿਹੜੇ ਇਹ ਲੈ ਲਏ ਸੀਗੇ। ਤੇ ਆਪਣੇ ਤਾਂ ਵੈਸੇ ਵੀ ਹੈ ਨਾ ਸਾਗ ਪਿੰਡਾਂ ਵਿੱਚ ਬਹੁਤ ਦਿਨਾਂ ਦਾ ਬਣਾ ਲਈਦਾ, ਫਿਰ ਕਈ ਦਿਨ ਵੀ ਉਸਨੂੰ ਤੜਕਾ ਲਾ ਲਾ ਕੇ ਖਾਈ ਜਾਈਦਾ ਹੈ ਨਾ। ਤੇ ਜਿੰਨਾ ਹੀ ਬੇਹਾ ਸਾਗ ਹੋਈ ਜਾਂਦਾ, ਉਨਾ ਹੀ ਜ਼ਿਆਦਾ ਸਵਾਦ ਜ਼ਿਆਦਾ ਲੱਗਦਾ ਤੇ ਬਹੁਤ ਵਧੀਆ ਲੱਗਦਾ ਆ। ਦੋਨੇ ਲੱਕੜਾਂ ਤਾਂ ਬਲ ਗਈਆਂ ਸੀਗੀਆਂ ਤੇ ਮੈਂ ਕਿਹਾ ਹੁਣ ਚਲੋ ਛਿੱਟੀਆਂ ਦੇ ਝੋਕੇ ਲਾ ਦਿੰਦੀ ਹਾਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਸਾਗ ਨੂੰ ਕਿਵੇਂ ਇੰਨੇ ਦਿਨਾਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਨਾ, ਕਿਉਂਕਿ ਜਿਹੜੇ ਵਿਦੇਸ਼ਾਂ 'ਚ ਬੈਠੇ ਆ ਹੈ ਨਾ, ਉਹਨਾਂ ਦਾ ਕਿਹੜਾ ਰੋਜ਼ ਰੋਜ਼ ਟਾਈਮ ਹੁੰਦਾ ਇਹ ਚੀਜ਼ਾਂ ਬਣਾਉਣ ਦਾ, ਤੇ ਜਾਂ ਫਿਰ ਜਿਹੜੇ ਜੋਬ ਕਰਦੇ ਆ ਹੈ ਨਾ, ਤੇ ਉਹਨਾਂ ਨੂੰ ਵੀ ਬਹੁਤ ਔਖਾ, ਭੈਣਾਂ ਨੂੰ ਬਹੁਤ ਔਖਾ ਹੋ ਜਾਂਦਾ ਹੈ ਨਾ, ਕਿਉਂਕਿ ਸਾਗ ਪੂਰਾ ਦਿਨ ਲੈ ਲੈਂਦਾ ਆ। ਤੇ ਇਹ ਦੇਖੋ ਜੀ, ਆਪਾਂ ਪੂਰਾ ਸਾਗ ਜਿਹੜਾ ਬਣਾ ਲਿਆ, ਪਾਣੀ ਜਮਾਂ ਸੁੱਕ ਗਿਆ। ਹੁਣ ਮੈਂ ਅੱਧਾ ਸਾਗ ਜਿਹੜਾ ਉਹ ਕੱਢ ਕੇ ਰੱਖ ਲਿਆ ਬਿਨਾਂ ਗ੍ਰਾਈਂਡ ਕੀਤੇ ਹੋਏ, ਬਿਨਾਂ ਅੱਲਣ ਪਾਏ, ਤੇ ਜਿਹੜਾ ਅੱਧਾ ਉਸ ਵਿੱਚ ਮੈਂ ਬੇਸਨ ਇਹ ਪਾ ਲਿਆ ਆ। ਤੇ ਇਸ ਨੂੰ ਹੁਣ ਮੈਂ ਬੇਸਨ ਪਾ ਕੇ ਚੰਗੀ ਤਰ੍ਹਾਂ ਘੋਟ ਲਾਂਗੀ ਹੈ ਨਾ, ਕਿਉਂਕਿ ਬੇਸਨ ਨਾਲ ਫਿਰ ਜਿਵੇਂ ਕਈ ਤਾਂ ਛੋਲਿਆਂ ਦੀ ਦਾਲ ਵੀ ਪਾ ਲੈਂਦੇ ਹੁੰਦੇ ਆ, ਪਰ ਅਸੀਂ ਜ਼ਿਆਦਾਤਰ ਇਹ ਬੇਸਨ ਦਾ ਆਲਣ ਹੀ ਪਾਉਂਦੇ ਹੁੰਦੇ ਆ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਘੋਟ ਲਾਂਗੇ। ਪਾਣੀ ਜਿਹੜਾ ਸਾਗ ਦੇ ਵਿੱਚ ਬਿਲਕੁਲ ਹੀ ਸੁੱਕ ਗਿਆ ਸੀਗਾ ਤੇ ਘੋਟਣ ਦੇ ਵਿੱਚ ਵੀ ਬਹੁਤ ਟਾਈਮ ਲੱਗਦਾ ਹੈ ਨਾ। ਕਈ ਤਾਂ ਜਿਵੇਂ ਕਿ ਗ੍ਰਾਈਂਡਰ ਦੇ ਵਿੱਚ ਗ੍ਰਾਈਂਡਰ ਨਾਲ ਵੀ ਘੋਟ ਲੈਂਦੇ ਆ ਨਾ, ਪਰ ਅਸੀਂ ਤਾਂ ਜਿਵੇਂ ਸਾਨੂੰ ਆਦਤ ਪਈ ਹੋਈ ਆ, ਅਸੀਂ ਮੱਧਨੀ ਦੀ ਵਰਤੋਂ ਹੀ ਕਰ ਲਈਦੀ ਆ, ਮੱਧਨੀ ਨਾਲ ਹੀ ਘੋਟ ਲਈਦਾ ਆ। ਚਲੋ 15-20 ਮਿੰਟ ਜ਼ਿਆਦਾ ਲੱਗ ਜਾਂਦੇ ਆ, ਪਰ ਵਧੀਆ ਘੁੱਟ ਜਾਂਦਾ, ਮਲਾਈ ਵਰਗਾ ਸਾਗ ਜਿਹੜਾ ਤਿਆਰ ਹੋ ਜਾਂਦਾ। ਬਸ ਹੁਣ ਇੱਥੇ ਮੈਂ ਇਹਨੂੰ ਘੋਟ ਰਹੀ ਸੀਗੀ ਤੇ ਜਿਹੜਾ ਮੈਂ ਸਾਗ ਕੱਢਿਆ ਸੀਗਾ ਉਹ ਠੰਡਾ ਹੋਣ ਵਾਸਤੇ ਰੱਖਤਾ ਸੀਗਾ ਤੇ ਕੜਛੀ ਨਾਲ ਮੈਂ ਚੰਗੀ ਤਰ੍ਹਾਂ ਸਾਈਡਾਂ ਤੋਂ ਵੀ ਲਾਹ ਲਿਆ, ਕਿਉਂਕਿ ਰਿੱਝਦਾ ਰਿੱਝਦਾ ਨਾ ਪਤੀਲੇ ਜਿਹੇ ਦੇ ਨਾਲ ਬਹੁਤ ਲੱਗ ਜਾਂਦਾ ਆ। ਤੇ ਦੇਖੋ ਉੱਪਰ ਤੱਕ ਵੀ ਕਿਵੇਂ ਪਤੀਲਾ ਸਾਰਾ ਲਿਬੜ ਜੇ ਜਾਂਦਾ ਆ ਨਾ। ਤੇ ਚਲੋ ਵੀ ਉਬਲ ਉਬਲ ਕੇ ਸਾਗ ਫੇਰ ਹੀ ਸਵਾਦ ਬਣਦਾ ਆ। ਤੇ ਬਸ ਇੱਥੇ ਮੈਂ ਹੁਣ ਇਸ ਨੂੰ ਘੋਟ ਲਿਆ ਸੀਗਾ ਤੇ ਇੱਧਰ ਹੁਣ ਮੈਂ ਤੜਕੇ ਦੀ ਤਿਆਰੀ ਕਰਨ ਲੱਗ ਗਈ ਸੀਗੀ। ਮੱਖਣੀ ਪਾ ਲਈ, ਮੱਖਣੀ ਨੂੰ ਪਿਘਲਾ ਲਿਆ ਤੇ ਇਸ ਵਿੱਚ ਪਾ ਲਿਆ ਜੀਰਾ। ਤੇ ਹੁਣ ਇਸ ਜਿਹੜਾ ਮੈਂ ਅਦਰਕ ਕੱਟਿਆ, ਇਹ ਮੈਂ ਕੁੰਡੇ 'ਚ ਕੁੱਟ ਲਿਆ ਸੀਗਾ ਹੈ ਨਾ, ਕਿਉਂਕਿ ਗੰਢੇ ਤਾਂ ਆਪਾਂ ਜਿਹੜੇ ਆ ਉਵੇਂ ਕੱਟ ਕੇ ਪਾ ਲਈਦੇ ਆ। ਤੇ ਟਮਾਟਰ ਕੱਟ ਲਏ ਸੀਗੇ ਦੋ, ਕਿਉਂਕਿ ਇਹਨਾਂ ਨਾਲ ਵੀ ਟੇਸਟ ਵਧੀਆ ਆਉਂਦੇ ਆ। ਤੇ ਧਨੀਆ ਵੀ ਜਿਹੜਾ ਆ ਉਹ ਗਾਰਨਿਸ਼ ਕਰਨ ਵਾਸਤੇ ਆਪਾਂ ਬਰੀਕ ਬਰੀਕ ਕੱਟ ਲਿਆ ਸੀਗਾ ਤੇ ਜੀਰਾ ਆਪਾਂ ਪਾ ਲਿਆ ਵਿੱਚ। ਤੇ ਇਹ ਅਦਰਕ ਹੈ ਜਿਹੜਾ, ਇਹ ਆਪਾਂ ਪਹਿਲਾਂ ਭੁੰਨ ਲੈਣਾ ਹੈ ਨਾ। ਅਦਰਕ ਵੀ ਮੈਂ ਵਾਹਵਾ ਲਿਆ ਸੀਗਾ, ਚਾਹੇ ਮੈਂ ਇੱਥੇ ਦੋ ਡੰਗ ਦਾ ਜਿਹੜਾ ਸਾਗ ਹੈ ਉਹਨੂੰ ਹੀ ਤੜਕਾ ਲਾ ਰਹੀ ਸੀਗੀ। ਅਦਰਕ ਭੁੰਨਣ ਤੋਂ ਬਾਅਦ ਟਮਾਟਰ, ਪਿਆਜ਼ ਇਹ ਭੁੰਨ ਲਏ। ਫਿਰ ਇਸ ਵਿੱਚ ਅਸੀਂ ਪਾ ਲਈ ਮਿਰਚਾਂ, ਥੋੜ੍ਹਾ ਜਿਹਾ ਲੂਣ ਵੀ ਮੈਂ ਐਡ ਕਰਤਾ ਕਿਉਂਕਿ ਲੂਣ ਥੋੜ੍ਹਾ ਘੱਟ ਸੀਗਾ। ਤੇ ਨਾਲ ਹੀ ਪਾ ਲਈ ਹਲਦੀ ਤੇ ਮਸਾਲਾ ਵੀ ਪਾਇਆ। ਅਸੀਂ ਹਲਦੀ ਮਸਾਲਾ ਜ਼ਰੂਰ ਪਾਉਂਦੇ ਹੁੰਦੇ ਹਾਂ ਜੀ ਸਾਗ ਦੇ ਵਿੱਚ।
ਚਲੋ ਥੋੜ੍ਹਾ ਜਿਹਾ ਮੈਂ ਕਿਹਾ ਪਾਣੀ ਐਡ ਕਰ ਲਈਏ, ਚੰਗੀ ਤਰ੍ਹਾਂ ਭੁੱਜ ਜੂਗਾ। ਇਹਨੂੰ 5 ਮਿੰਟ ਤੱਕ ਚੰਗੀ ਤਰ੍ਹਾਂ ਭੁੰਨ ਕੇ ਤੇ ਵਧੀਆ ਜਿਹੜਾ ਮਸਾਲਾ ਪੱਕ ਜੂਗਾ ਤੇ ਵਧੀਆ ਤਿਆਰ ਹੋ ਗਿਆ ਮਸਾਲਾ ਆਪਣਾ। ਤੇ ਹੁਣ ਆਪਾਂ ਜਿਹੜਾ ਸਾਗ ਆ ਉਸ ਨੂੰ ਮੈਂ ਲਾਹ ਲਿਆ ਸੀ ਚੁੱਲ੍ਹੇ ਤੋਂ, ਤਾਂ ਹੁਣ ਇਸ ਨੂੰ ਮੈਂ ਇਸ ਵਿੱਚ ਪਾ ਕੇ ਰੱਖ ਦੂੰਗੀ, ਕਿਉਂਕਿ ਜਿਹੜਾ ਹੁਣ ਖਾਣਾ ਆ ਹੈ ਨਾ, ਉਹ ਤਾਂ ਫਿਰ ਗਰਮ ਕਰ ਲਾਂਗੇ, ਤੇ ਜਿਹੜਾ ਸਵੇਰੇ ਖਾਣਾ ਆ ਉਹ ਠੰਡਾ ਹੋਣਾ ਫਿਰ ਰੱਖ ਦਾਂਗੇ। ਤੇ ਜਿਹੜਾ ਆਪਾਂ ਬਿਨਾਂ ਘੋਟਿਆ ਹੋਇਆ ਕੱਢਿਆ ਸੀਗਾ, ਉਹ ਠੰਡਾ ਹੋਣ ਵਾਸਤੇ ਰੱਖਤਾ ਸੀਗਾ, ਉਹਨੂੰ ਵੀ ਆਪਾਂ ਫਰਿੱਜ 'ਚ ਰੱਖ ਦਾਂਗੇ। ਤੇ ਫਰਿੱਜ 'ਚ ਇਹ ਸਾਗ ਜਿਹੜਾ ਆ ਬਿਨਾਂ ਅੱਲਣ ਪਾਏ ਖਰਾਬ ਨਹੀਂ ਹੁੰਦਾ ਗਾ। ਇਹਨੂੰ 8-10 ਦਿਨ ਤੱਕ ਆਪਾਂ ਵਰਤ ਸਕਦੇ ਹਾਂ। ਜਦੋਂ ਵਰਤਣਾ ਉਸ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਆ ਤੇ ਫਿਰ ਉਸ ਨੂੰ ਤੜਕਾ ਲਾ ਲੈਣਾ। ਇਸ ਤਰੀਕੇ ਨਾਲ ਆਪਾਂ ਵਧੀਆ ਸਾਗ ਦਾ ਯੂਜ਼ ਕਰ ਸਕਦੇ ਹਾਂ। ਤੇ ਲਓ ਜੀ, ਹੁਣ ਇੱਥੇ ਹੋ ਗਿਆ ਸੀ ਫੁਲਕੇ ਦਾ ਟਾਈਮ, ਤੇ ਨਾਲ ਆਪਾਂ ਬਣਾ ਰਹੇ ਸੀ ਬਾਜਰੇ ਦੀ ਰੋਟੀ। ਤੇ ਬਾਜਰੇ ਦੇ ਵਿੱਚ ਅਸੀਂ ਚੌਥਾ ਹਿੱਸਾ ਕਣਕ ਦਾ ਆਟਾ ਪਾ ਲੈਂਦੇ ਹੁੰਦੇ ਆ, ਕਿਉਂਕਿ ਜੇ ਨਿਰਾ ਬਾਜਰੇ ਦਾ ਆਟਾ ਆਪਾਂ ਗੁੰਨਦੇ ਹਾਂ ਤਾਂ ਫਿਰ ਉਸ ਨੂੰ ਗਰਮ ਗਰਮ ਪਾਣੀ ਨਾਲ ਗੁੰਨਣਾ ਹੁੰਦਾ, ਤੇ ਉਦੋਂ ਹੀ ਗੁੰਨ ਕੇ ਉਦੋਂ ਹੀ ਆਪਾਂ ਨੂੰ ਫੁਲਕਾ ਬਣਾਉਣਾ ਹੁੰਦਾ, ਫਿਰ ਰੋਟੀ ਵਧੀਆ ਬਣਦੀ, ਨਹੀਂ ਤਾਂ ਉਹ ਰੋਟੀ ਟੁੱਟਣ ਲੱਗ ਜਾਂਦੀ ਆ। ਤੇ ਵੈਸੇ ਗਰਮ ਗਰਮ ਰੋਟੀ ਜਿਹੜੀ ਸਵਾਦ ਲੱਗਦੀ ਨਾ ਮੱਖਣੀ ਤੇ ਸਾਗ ਦੇ ਨਾਲ, ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਮਿਕਸ ਹੀ ਕਰ ਲੈਂਦੇ ਹੁੰਦੇ ਹਾਂ। ਤੇ ਜਦੋਂ ਕਿਸੇ ਨੇ ਖਾਣਾ ਆ ਵੀ ਇਕੱਲੇ ਬਾਜਰੇ ਦਾ ਫੁਲਕਾ, ਫਿਰ ਉਦੋਂ ਹੀ ਬਣਾ ਕੇ ਉਹਦੇ ਫੁਲਕਾ ਲਾਈਦਾ ਹੈ ਨਾ। ਤੇ ਇਹ ਅੱਜ ਮੈਂ ਫਿਰ ਸਾਰਾ ਹੀ ਗੁੰਨ ਲਿਆ, ਕਿਉਂਕਿ ਕਣਕ ਦਾ ਆਟਾ ਮਿਕਸ ਕੀਤਾ। ਚਲੋ ਜੀ, ਆਪਣਾ ਬਹੁਤ ਟੇਸਟੀ ਸਾਗ ਵੀ ਤਿਆਰ ਹੋ ਗਿਆ ਤੇ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਹੋ ਗਈ, ਤੇ ਆਸ਼ਾ ਕਰਦੀ ਤੁਹਾਨੂੰ ਵਧੀਆ ਲੱਗੀ ਹੋਊਗੀ। ਤੁਸੀਂ ਵੀ ਇਸ ਤਰ੍ਹਾਂ ਸਾਗ ਨੂੰ ਕਈ ਦਿਨ ਸਟੋਰ ਰੱਖ ਕੇ, ਫਰਿੱਜ ਦੇ ਵਿੱਚ ਰੱਖ ਕੇ ਦੁਬਾਰਾ ਤੜਕਾ ਲਾ ਕੇ ਖਾ ਸਕਦੇ ਹੋ ਜੀ। ਚਲੋ ਜੀ, ਹੁਣ ਬਣਾਉਂਦੇ ਹਾਂ ਫੁਲਕੇ, ਵਲੌਗ ਦਾ ਕਰਦੇ ਐਂਡ। ਸਤਿ ਸ਼੍ਰੀ ਅਕਾਲ ਜੀ।